ਸਾਈਡ ਦਿਓ।
ਸਾਈਡ ਦਿਓ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉਹ ਨਹੀਂ, ਨਹੀਂ, ਉਹ ਤੁਸੀਂ ਨਹੀਂ, ਤੁਸੀਂ ਨਹੀਂ। ਉਹ ਨਹੀਂ, ਉਹ ਨਹੀਂ,
ਨਹੀਂ ਗੁਲਜ਼ਾਰ ਸਿੰਘ।
ਉਹ ਨਹੀਂ, ਨਹੀਂ, ਨਹੀਂ।
ਉਹ ਗੁਲਜ਼ਾਰ ਸਿੰਘ, ਸਿੱਧਾ ਹੋ। ਭਰਾ ਵਾ ਮਿਲਣਾ, ਇਹ ਆਪਣੇ ਕੰਮ ਨਹੀਂ ਕਰਨਾ, ਇਹ ਨਹੀਂ ਕੰਮ ਕਰਨਾ।
ਉਹ ਨਹੀਂ ਭਾਈ, ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਸਲਾ ਕਰ। ਹੁਣ ਆ ਗਏ ਨਾ ਭਰਾ, ਆ ਗਏ ਨਾ ਮਿਲਣ, ਟੈਨਸ਼ਨ ਕਾਹਤੋਂ ਲੈਣਾ ਤੂੰ? ਹੌਸਲਾ ਕਰ, ਹੌਸਲਾ।
ਇਹ ਭੈਣੇ ਜਿਹੜੇ ਜਿਨ੍ਹਾਂ ਦੇ ਘਰ ਜਮੇ
ਇਹਨਾਂ ਦੇ ਛੰਨਾ ਸੀ, ਸ਼ਾਇਦ ਸ਼ਮਸ਼ਾਨ ਘਾਟ ਤੇ ਰਹਿੰਦੇ ਸੀ ਇਹ ਦੋਨੋਂ, ਜਿਨ੍ਹਾਂ ਦਾ ਇੰਟਰਵਿਊ 'ਚ ਵੀ ਜ਼ਿਕਰ ਕੀਤਾ ਸੀ ਨਾ।
ਅੱਛਾ, ਅੱਛਾ, ਜਿਹੜਾ ਅਸੀਂ ਉੱਥੇ ਕਰਿਆ ਸੀ।
ਹਾਂਜੀ।
ਇਹ ਹੁਣ ਜਮੇ ਹੀ।
ਕਿੰਨੇ ਘਰ ਆ? ਕਿੰਨੇ ਘਰ ਆ ਹੁਣ?
ਇਹਨਾਂ ਦਾ ਇਹ ਦੋ ਘਰ ਨੇ, ਬਿੱਲਾ ਸਿੰਘ ਦੇ ਦੋ ਭਰਾ ਨੇ।
ਇੰਦਰਜੀਤ।
ਇਹ ਛੰਨਾ 'ਚ।
ਕੋਈ ਪਰਵਾਹ ਨਹੀਂ ਕਰਨੀ।
ਜ਼ੂਮ ਕਰ ਲਈ, ਜ਼ੂਮ ਕਰ ਲਈ, ਜ਼ੂਮ ਕਰ ਲਈ। ਮੈਂ ਕਿਹਾ ਉੱਪਰ ਕਰਕੇ ਪਿੱਛੇ ਨੂੰ ਆ ਜਾ ਥੋੜਾ ਜਿਹਾ। ਉਹ ਅੱਗੇ ਅੱਗੇ ਆਪਾਂ ਕਰੀ ਜਾਂਦੇ ਪਏ ਆ, ਦਿੱਕਤ ਆਉਂਦੀ ਹੈ।
ਹਾਂ, ਦੋਨੋਂ ਬ੍ਰਦਰ ਹੀ ਆ।
ਵਿੱਚ ਆਉਂਦੀ ਹੈ ਨਾ ਫਰੇਮ ਦੇ ਵਿੱਚ। ਮੈਂ ਤਾਂ ਕਹਿੰਦਾ ਪਿੱਛੋਂ ਆ ਕੇ ਜ਼ੂਮ।
ਟੂਰ ਦੇ 3 ਲੱਖ ਕਰ ਪੂਰਾ।
ਆ ਲਓ, ਆ 2 ਲੱਖ। ਤੀਜਾ ਘਰ ਕਿੱਥੇ ਆ? ਆ ਤਾਂ 1, 2, 3, 4, 5, 6, 7, 8।
ਆ ਪਾ ਦੇ ਨਾ ਲੱਖ।
ਰੂਪੇ, ਠੀਕ ਆ, ਆਪਣੇ ਤਿੰਨ ਘਰ ਆ ਨਾ?
ਹਾਂ ਰੂਪੇ।
ਹੈਂ?
ਇੱਕ ਉਹ ਕਿੱਥੇ ਗਏ?
ਆਵੇ
2014 ਦੇ ਵਿੱਚ ਘਰ ਵਾਲੇ ਦਾ ਐਕਸੀਡੈਂਟ।
ਕੀ ਹੋਇਆ ਪੁੱਤ, ਕੀ ਹੋਇਆ? ਕੀ ਹੋਇਆ ਭੈਣੇ?
ਇਹਦੀ ਕੋਈ ਪਰੇਸ਼ਾਨੀ ਨਹੀਂ ਸਾਡੀ ਕਿਸੇ।
ਇੱਕ ਐ ਉਧਰ ਖੋਲ ਜਾ, ਉਧਰ ਖੋਲ, ਉਧਰ ਪਿੱਛੇ।
ਇਹਨੂੰ ਇਹਦਾ
ਇੱਕ ਗੱਲ ਸੁਣ ਲੈਣ ਦੋ। ਹਾਂ ਭੈਣੇ, ਕੀ ਗੱਲ ਹੈ? ਕੋਈ ਨਹੀਂ, ਇਧਰ ਓਏ, ਲੱਖ ਰੁਪਈਆ ਦੇ।
ਸਹੁਰੇ ਨੂੰ ਵੀ ਇੱਥੇ ਸਾਰਿਆਂ ਨੂੰ ਪਤਾ।
ਵੀਡੀਓ ਬਣਾਉਣ ਡਿਆ ਚਲੋ, ਰੋ ਨਾ,
ਇਹ ਆ ਲੱਖ ਰੁਪਈਆ, ਆ ਲੱਖ ਰੁਪਈਆ ਮੈਂ, ਠੀਕ ਹੈ। ਹੁਣ ਕਿੰਨੇ ਕਿੰਨੇ ਹੋ ਗਏ?
2 ਲੱਖ ਹੋ ਗਿਆ ਜੀ।
ਨਾ, ਲੱਖ ਤੁਹਾਨੂੰ ਹੋ ਗਿਆ, ਲੱਖ ਤੁਹਾਨੂੰ ਹੋ ਗਿਆ, ਲੱਖ ਤੁਹਾਨੂੰ।
3 ਲੱਖ ਹੋ ਗਿਆ।
ਤਿੰਨ ਆ, 4 ਲੱਖ ਹੋ ਗਿਆ।
ਹਾਂਜੀ।
ਠੀਕ ਆ ਜੀ। ਉਹ ਤੁਹਾਡੇ ਕੀ ਹੋਇਆ?
ਸਾਡੇ ਸੁਨਸਾਨ 'ਚ ਬੈਠੇ ਆ।
ਕਿੰਨੇ ਕਿੰਨੇ ਘਰ ਆ?
ਚਾਰ ਘਰ।
ਚਾਰ ਘਰ ਆ।
ਇੱਧਰ ਮੋਟਰ, ਇੱਧਰ ਮੋਟਰ ਪੈ ਗਈ ਵਿਚਾਰੇ।
ਆ ਟੋਟਲ ਕਿੰਨੀ? 6.5 ਤੇ 6.5। ਆ ਲਓ, 6 60। 50,000 ਹੋਰ ਦਿਓ, 50,000 ਹੋਰ ਦਿਓ, 50, 50, 50 ਹੋਰ ਦਿਓ। ਇੱਕ ਵਾਰੀ ਆ ਟੋਟਲ, ਮੇਰੀ ਗੱਲ ਸੁਣ ਲਓ, ਪਰਵਾਹ ਨਹੀਂ ਕਰਨੀ।
ਹਾਂਜੀ।
ਕਿਉਂਕਿ ਹੁਣ ਮੈਂ ਥੋੜਾ, ਮੈਂ ਚੱਲਿਆ। ਕੋਈ ਇੱਕ ਵਾਰੀ, ਇੱਕ ਵਾਰੀ, ਇੱਕ ਵਾਰੀ, ਕੋਈ ਪਰਵਾਹ ਨਹੀਂ, ਠੀਕ ਆ? ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਆ। 50,000 ਮਾਤਾ ਤੁਸੀਂ ਰੱਖੋ। 7 ਲੱਖ ਤੇ 10,000 ਹੋ ਗਿਆ ਟੋਟਲ, ਠੀਕ ਆ? 7 ਲੱਖ ਦੀ ਸੇਵਾ ਕਰਕੇ ਚੱਲੇ ਆ। ਬਾਕੀ ਹੁੰਦਲ ਸਾਹਿਬ, ਤੁਸੀਂ ਇੱਕ ਵਾਰੀ ਟਾਈਮ ਲੈ ਕੇ ਆਓ ਮੈਂ।
ਸ਼ੇਰਾ, ਨੰਬਰ ਲਿਖ ਕੇ ਦੇ ਜਾ ਸਾਨੂੰ, ਨੰਬਰ ਲਿਖ ਕੇ ਦੇ।